ਹੈਲੋ ਗਾਇਸ, ਕੀ ਹਾਲ ਚਾਲ ਆ ਮਿੱਤਰੋ? ਤੇ ਅੱਜ ਆਪਣੀਆਂ ਰਾਣੀਆਂ ਖੜੀਆਂ, ਇੱਕ ਆ ਪ੍ਰਾਹੁਣਾ ਆਪਣਾ ਗੱਡੀ ਲਿਆਇਆ ਨਵੀਂ। ਹਾਂ, ਅੱਜ ਹੀ ਲਿਆਇਆ। ਕਿਹਦੇ ਨਾਲ ਲੱਗੀਆਂ ਪਈਆਂ ਤੁਸੀਂ ਗੱਲਾਂ ਕਰਨ?
ਤੇਰੀ ਮਾਸੀ ਆ ਗਈ, ਉਹਦੇ ਨਾਲ ਕਰਦੀ ਘੱਗਰਾ ਦਿਖਾਈ ਜਾਂਦਾ।
ਆ ਛੋਟੀ ਭੈਣ ਅੱਜ ਆਈ ਆ। ਸਾਰੀਆਂ ਅੱਡੋ ਅੱਡ ਲੱਗੀਆਂ ਹੋਈਆਂ। ਹਾਂ ਵੀ, ਆਹਾ ਫੇਰ ਲਿਆਇਆ?
ਹਾਂ, ਗੱਡੀ ਲਿਆਂਦੀ। ਠੀਕ ਆ।
ਉਹੀ ਆ ਜਿਹੜੀ ਪਹਿਲਾਂ ਲਿਆਤੀ ਸੀਗੀ ਇਹ?
ਪਹਿਲਾਂ ਵਾਲੀ।
ਕੰਮ ਕੁੰਮ ਕਰਾ ਲਿਆ ਬਸ, ਲਿਆਤੀ ਤਾਂ ਕਦੀ ਆ।
ਨਿੱਕੂ ਆ ਦੇ ਲੈ ਤੇਰੀ ਕੁੜੀ ਤੇਰਾ।
ਆ ਇੱਧਰ ਬੱਚੇ ਸਾਡੇ, ਬਸ ਇਹਨਾਂ ਕੋਲ ਆਹ ਕੰਮ ਆ ਇਕੱਲਾ, ਹੋਰ ਕੁਛ ਨਹੀਂ।
ਹੈਲੋ, ਲਾਈਕ ਸਬਸਕ੍ਰਾਈਬ ਕਰੋ ਜੀ।
ਹਾਂਜੀ, ਹੋਰ ਲਾਬੜੇ ਵੀ ਖਾਓ ਜੀ।
ਨਹੀਂ ਜੀ, ਨਹੀਂ ਜੀ।
ਹਾਂ।
ਬਾਬੂ, ਕੱਲ ਤੁਸੀਂ ਕੱਲੇ ਕੱਲੇ ਗੋਲਗੱਪੇ ਖਾਏ ਆਏ ਜੀ ਪਿਛਲੇ ਵਲੌਗ 'ਚ, ਕੱਲ ਵਾਲੇ 'ਚ ਜੀ।
ਹਾਂ, ਕੱਲਾ ਕੱਲਾ ਖਾ ਕੇ ਆਇਆ ਮੈਂ, ਭੁੱਲ ਗਿਆ ਤੁਹਾਨੂੰ। ਕੋਈ ਨਾ, ਚੱਲਾਂਗੇ ਆਪਾਂ, ਕੱਲ੍ਹ ਨੂੰ ਚੱਲਾਂਗੇ।
ਠੀਕ ਆ ਜੀ, ਕੱਲ ਨੂੰ ਤੁਹਾਨੂੰ ਜਾਣਾ
ਘੱਗਰਾ ਬਣਾਇਆ ਤੇ ਕੁੜੀ ਦਾ ਡੋਰੀ ਲਿਆਤੀ, ਟਿੱਕਾ ਲਿਆਤਾ, ਦਿਖਾਉਂਦੀ ਆ ਹੋਰ ਪਤਾ ਨਹੀਂ।
ਹੋਰ ਮਾਸੀ? ਹਾਂ ਮਾਸੀ।
ਆ ਦੇਖ ਲੈ, ਲੈ ਦਿਖਾ, ਦਿਖਾ ਹੁਣ।
ਮਾਸੀ ਮੇਰੇ ਵਾਸਤੇ?
ਤੇਰੇ ਵਾਸਤੇ ਕਾ ਨੰਨੀ ਵਾਸਤੇ ਆ।
ਅੱਛਾ, ਛੋਟੀ ਵਾਸਤੇ ਘੱਗਰਾ।
ਘੱਗਰਾ ਉਹਦਾ। ਵੱਡੀ ਵਾਸਤੇ, ਵੱਡੀ ਵਾਸਤੇ। ਸਕੂਲ ਚ ਨਹੀਂ ਫੰਕਸ਼ਨ ਹੁੰਦੇ, ਪਾਉਣਾ ਹੁੰਦਾ ਗਾ। ਦਿਖਾਉਂਦੀ ਆ, ਖੜ ਜਾ।
ਆ ਸਾਡਾ ਭਾਂਜਾ ਆਇਆ ਵਾ ਹਰਿਆਣੇ ਵਾਲੇ, ਹਨਾ, ਹਰਿਆਣੇ ਵਾਲੇ।
ਦੇਖ ਲਾ, ਦੇਖ ਫੇਰ ਬੋਲੀ ਚੰਗਾ, ਹਿੰਦੀ ਬੋਲੀ ਜਾਂਦੀ, ਦੇਖ ਲੈ। ਆ ਡੋਰੀ ਆ।
ਸੋਹਣਾ ਮਾਸੀ।
ਨੰਨੀ ਫੰਕਸ਼ਨ ਹੈ ਨੀ ਸਕੂਲ ਚ ਲੱਗਦੀ ਹੁੰਦੀ ਆ ਬੱਚੇ ਦੀ, ਆ ਘੱਗਰਾ ਸਮਾਨ ਕੇ ਦਿੱਤਾ, ਡੋਰੀ, ਘੱਗਰਾ, ਟਿੱਕਾ।
ਬਿਨਾਂ ਬੋਲੇ ਵਾਇਰਲ ਹੋਣਾ ਸੀ। ਆ ਸਾਡੀ ਰਾਣੀ ਖੜੀ ਇੱਕ, ਤੇ ਆ ਸਾਡੀ ਨਵੀਂ ਰਾਣੀ ਆ ਗਈ।
ਬਲੈਕ।
ਆਈਂ ਖੜਨੀ ਆ ਇੱਥੇ 12 ਚ, ਤੂੰ ਦੇਖੀ ਚੱਲ, ਇੱਥੇ ਉਹ ਤੱਕ ਭਰ ਦਾਂਗੇ, ਉਹ ਤੱਕ ਗਲੀ ਆਪਾਂ ਹਰੇ ਪਿੱਛੇ ਤੱਕ।
ਉਹ ਤੇਲ ਲਿਆਤਾ, ਤੈਨੂੰ ਤੇਲ ਲਿਆਤਾ ਗੋਡੇ ਤੇ ਮਾਰਨ ਨੂੰ।